ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧਿਐ।
ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਗੁਰਦੁਆਰਾ ਭਵਿੱਖਤ ਸਾਹਿਬ ਪਾਤਸ਼ਾਹੀ ਛੇਵੀਂ ਦਲ ਬਾਬਾ ਬਿਧੀ ਚੰਦ ਵਿਖੇ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਦੀ ਅਗਵਾਈ ਹੇਠ ਉਨੱਤੀ ਨਵੰਬਰ ਤੱਕ ਚੱਲਣ ਵਾਲੇ ਲੰਗਰਾਂ ਦੀ ਸ਼ੁਰੂਆਤ ਕੀਤੀ ਗਈ। ਇਹਨਾਂ ਲੰਗਰਾਂ ਦੀ ਸ਼ੁਰੂਆਤ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਬੋਲਦਿਆਂ ਕਿਹਾ ਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਅਤੇ ਪੰਗਤ ਦਾ ਸਿਧਾਂਤ ਦਿੱਤਾ ਸੀ, ਜੋ ਕਿ ਨਿਰੰਤਰ ਚੱਲ ਰਿਹਾ ਹੈ। ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਕਿ ਹੁਮ ਹੁਮਾ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਈ ਜਾਣ ਵਾਲੀ ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਵਿੱਚ ਹਾਜ਼ਰੀ ਭਰੋ।
ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ।
ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ।
ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ,
ਜਮ ਕੰਕਰ ਨੇੜ ਨ ਆਵਈ।
ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਉ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕੇ, ਸ਼ਹੀਦੀ ਸ਼ਤਾਬਦੀ ਅਤੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕੇ ਤੇ ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਜੋ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਸਾਡਾ ਜੋ ਦਲ ਪੰਥ ਹੈ ਗੁਰੂ ਪੰਥ ਦਾ, ਉਹਦੇ ਮਹਾਪੁਰਸ਼ ਸੰਤ ਬਾਬਾ ਦਇਆ ਸਿੰਘ ਜੀ ਅਤੇ ਉਹਨਾਂ ਤੋਂ ਉਪਰੰਤ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਪੁਰਸ਼ ਸੁਰ ਸਿੰਘ ਵਾਲੇ, ਉਹ ਇਹ ਜਿਹੜਾ ਮੁਬਾਰਕ ਸਥਾਨ ਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਸ ਪਾਵਨ ਧਰਤੀ ਦੇ ਉੱਤੇ ਅੱਜ ਗੁਰੂ ਕੇ ਲੰਗਰਾਂ ਦੀ ਆਰੰਭਤਾ ਹੋਈ ਆ, ਜਿਹੜੇ ਕਿ ਨਿਰੰਤਰ ਉਨੱਤੀ ਤਰੀਕ ਤੱਕ ਇਸੇ ਤਰ੍ਹਾਂ ਖੁੱਲੇ ਪੰਡਾਲਾਂ ਦੇ ਵਿੱਚ ਚੱਲਣੇ ਆ ਔਰ ਗੁਰੂ ਕੀਆਂ ਸੰਗਤਾਂ ਨੇ ਛਕ ਕੇ ਲਾਹਾ ਲੈਣਾ ਵਾ। ਬਾਕੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੀ ਵੱਡੀ ਆਮਦ ਜਿਹੜੀ ਆ ਆਰੰਭ ਹੋ ਚੁੱਕੀ ਆ। ਗੁਰੂ ਕੀਆਂ ਸੰਗਤਾਂ ਇੱਥੇ ਆ ਰਹੀਆਂ ਵਾ ਔਰ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਰਹੀਆਂ ਵਾ। ਇੱਥੇ ਜਿੰਨੇ ਵੀ ਮਹਾਂਪੁਰਸ਼ ਆ, ਭਾਵੇਂ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਭਾਵੇਂ ਦਲ ਪੰਥ ਆ, ਉਹਨਾਂ ਨੇ ਆਪੋ ਆਪਣੀਆਂ ਤਿਆਰੀਆਂ ਆਰੰਭ ਕੇ ਤੇ ਆਪੋ ਆਪਣੇ ਸਥਾਨਾਂ ਦੇ ਉੱਤੇ ਗੁਰੂ ਕੇ ਲੰਗਰਾਂ ਦੀ ਆਰੰਭਤਾ ਜਿਹੜੀ ਆ ਕਰ ਦਿੱਤੀ ਆ। ਜਿਹੜਾ ਸ਼ਹੀਦੀ ਬਾਗ ਆ ਤਰਨਾ ਦਲ ਸੰਤ ਬਾਬਾ ਗੁਰਦੇਵ ਸਿੰਘ ਜੀ ਜਥੇਦਾਰ, ਉੱਥੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਵੀ ਆਰੰਭ ਆ ਔਰ ਗੁਰੂ ਕੇ ਲੰਗਰ ਹਮੇਸ਼ਾ ਅਟੁੱਟ ਵਰਤਦੇ ਆ। ਹਜੂਰ ਸਾਹਿਬ ਤੋਂ ਬਾਬਾ ਨਰਿੰਦਰ ਸਿੰਘ ਜੀ ਮਹਾਂਪੁਰਸ਼, ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਔਰ ਹੋਰ ਜਿਤਨੇ ਵੀ ਸਾਡੇ ਮਹਾਂਪੁਰਸ਼ ਆ, ਉਹਨਾਂ ਵੱਲੋਂ ਕਿਉਂਕਿ ਹਮੇਸ਼ਾ ਤੋਂ ਹੀ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਖਾਂ ਦਾ ਇਕੱਠ ਹੁੰਦਾ ਹਮੇਸ਼ਾ ਹੀ, ਔਰ ਉਸ ਲੱਖਾਂ ਦੇ ਇਕੱਠ ਦੇ ਲਈ ਇਹ ਜਿਹੜੀਆਂ ਸਾਡੀਆਂ ਪੁਰਾਤਨ ਜਥੇਬੰਦੀਆਂ ਵਾ, ਇਹਨਾਂ ਵੱਲੋਂ ਜਿੱਥੇ ਦੀਵਾਨ ਲਗਾਏ ਜਾਂਦੇ ਆ, ਗੁਰੂ ਕੇ ਲੰਗਰ ਲਗਾਏ ਜਾਂਦੇ ਆ, ਉਹ ਸਾਰਾ ਕੁਝ ਜਿਹੜੇ ਉਪਰਾਲੇ ਆ ਕੀਤੇ ਜਾ ਰਹੇ ਆ। ਬੁੱਢਾ ਦਲ ਦੇ ਵੱਲੋਂ ਵੀ ਬਹੁਤ ਵੱਡੇ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਆ। ਤਾਂ ਇਹ ਸ਼ਤਾਬਦੀਆਂ ਵੱਡੇ ਪੱਧਰ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਦੇ ਸਹਿਯੋਗ ਨਾਲ ਮਨਾ ਰਹੀ ਆ। ਤੇਈ ਤਰੀਕ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਿਆਈ ਪੁਰਬ ਤਿੰਨ ਸੌ ਪੰਜਾਹ ਸਾਲਾ ਮਨਾਇਆ ਜਾਣਾ। ਪੱਚੀ ਤਰੀਕ ਨੂੰ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਸ਼ਹੀਦੀ ਮਨਾਈ ਜਾਣੀ ਆ। ਪੱਚੀ ਨੂੰ ਉੱਥੇ ਦਿੱਲੀ ਵੀ ਗੁਰਦੁਆਰਾ ਸੀਸਗੰਜ ਸਾਹਿਬ ਸ਼ਹੀਦੀ ਸਾਕਾ ਮਨਾਇਆ ਜਾਣਾ ਔਰ ਉਨੱਤੀ ਤਰੀਕ ਨੂੰ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਦਾ ਜੋ ਸੀਸ ਦਾ ਸੰਸਕਾਰ ਦਾ ਦਿਹਾੜਾ ਵਾ, ਉਹ ਮਨਾਇਆ ਜਾਣਾ ਵਾ। ਪੰਥ ਵੱਡੀ ਗਿਣਤੀ 'ਚ ਤੇਈ ਤੋਂ ਲੈ ਕੇ ਉਨੱਤੀ ਤੱਕ ਇੱਥੇ ਅਨੰਦਪੁਰ ਸਾਹਿਬ ਪਹੁੰਚੇ, ਗੁਰੂ ਦੀ ਸੰਗਤ ਮਾਣੇ, ਗੁਰੂ ਸਾਹਿਬ ਜੀ ਦੇ ਬਚਨ ਸੁਣੇ, ਕੀਰਤਨ ਸੁਣੇ ਲੰਗਰਾਂ ਦੇ ਵਿੱਚ, ਕਿਉਂਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦਾ ਸੰਕਲਪ ਆ।
ਜਿੱਥੇ ਸਿਮਰਨ ਜ਼ਰੂਰੀ ਆ, ਉੱਥੇ ਸੇਵਾ ਵੀ ਜ਼ਰੂਰੀ ਆ। ਤੇ ਅੱਜ ਇਹ ਸੇਵਾ ਦਾ ਮਹਾਕੁੰਭ ਜਿਹੜਾ ਵਾ ਇੱਥੋਂ ਸ਼ੁਰੂ ਕੀਤਾ ਵਾ ਮਹਾਪੁਰਸ਼ਾਂ ਨੇ, ਸੰਤ ਬਾਬਾ ਨਿਹਾਲ ਸਿੰਘ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਆ, ਬਾਬਾ ਸੰਤ ਬਾਬਾ ਅਵਤਾਰ ਸਿੰਘ ਜੀ। ਇਹਦੇ ਵਿੱਚ ਵੀ ਸੰਗਤਾਂ ਨੂੰ ਵੱਧ ਚੜ ਕੇ ਯੋਗਦਾਨ ਪਾਉਣਾ ਚਾਹੀਦਾ। ਲੰਗਰ ਛਕਣਾ ਪ੍ਰੇਮ ਭਾਵਨਾ ਦੇ ਨਾਲ ਤੇ ਸੇਵਾ ਕਰਨੀ ਆ। ਬਾਕੀ ਸਮੁੱਚਾ ਹੀ ਜਿਹੜਾ ਪੰਥ ਆ ਰਲ ਮਿਲ ਕੇ ਇਸ ਸ਼ਤਾਬਦੀ ਨੂੰ ਮਨਾ ਰਿਹਾ। ਤੇ ਸਾਡਾ ਵਿਰਾਸਤੀ ਆ, ਜੋ ਸਾਡੀਆਂ ਰਵਾਇਤਾਂ ਵਾ ਪੰਥ ਦੀਆਂ। ਵਾਈਟ ਸਿਟੀ ਦੁਨੀਆ ਤੇ ਹੋਰ ਵੀ ਕਿਤੇ ਹੋ ਸਕਦਾ ਕੋਈ ਰੰਗ ਕਰਦੇ, ਪਰ ਦੁਨੀਆ ਤੇ ਆਨੰਦਪੁਰ ਸਾਹਿਬ ਇੱਕ ਹੀ ਆ, ਉਹ ਇੱਕ ਹੀ ਰਹਿਣਾ ਵਾ। ਹਰ ਸਿੱਖ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਪੈਦਾ ਹੋਵੇ, ਅਮਰੀਕਾ, ਅਫਰੀਕਾ, ਕੈਨੇਡਾ, ਪਰ ਜੰਮਦਾ ਹੀ ਸਿੱਖ ਜਿਹੜਾ ਵਾ, ਜਦੋਂ ਸਿੱਖ ਦੇ ਘਰੇ ਜਨਮ ਲੈਂਦਾ, ਉਹ ਆਨੰਦਪੁਰ ਸਾਹਿਬ ਦਾ ਵਾਸੀ ਆ। ਇੱਥੇ ਪਾਤਸ਼ਾਹ ਜੀ ਨੇ ਪੰਜ ਸੀਸ ਲੈ ਕੇ ਤੇ ਖਾਲਸੇ ਦੀ ਸਿਰਜਣਾ ਕੀਤੀ ਆ, ਅੰਮ੍ਰਿਤ ਦੀ ਦਾਤ ਦਿੱਤੀ ਆ। ਤੋ ਸਾਨੂੰ ਸਾਰਿਆਂ ਨੂੰ ਆਨੰਦਪੁਰ ਸਾਹਿਬ ਗੁਰੂ ਪਾਤਸ਼ਾਹ ਨੇ ਨਾਮ ਦਿੱਤਾ ਵਾ, ਉਹਦੇ ਤੇ ਪਹਿਰਾ ਦੇਣਾ ਚਾਹੀਦਾ। ਬਾਕੀ ਚਲੋ ਚੰਗੀ ਗੱਲ ਆ ਕਿ ਸ਼ਹਿਰ ਨੂੰ ਜੇ ਚਿੱਟਾ ਰੰਗ ਕੀਤਾ ਜਾ ਰਿਹਾ, ਕੋਈ ਮਾੜੀ ਗੱਲ ਨਹੀਂ ਆ, ਸਾਫ਼ ਸਫਾਈ ਵੱਲ ਧਿਆਨ ਦੇਣਾ ਚਾਹੀਦਾ। ਪਰ ਜਿਹੜਾ ਇਹਦਾ ਨਾਮ ਆ, ਨਾਮ ਸ਼੍ਰੀ ਆਨੰਦਪੁਰ ਸਾਹਿਬ ਹੀ ਆ ਤੇ ਸ਼੍ਰੀ ਆਨੰਦਪੁਰ ਸਾਹਿਬ ਹੀ ਇਹਦਾ ਨਾਮ ਰਹੂਗਾ। ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਜਿੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਬਾਰਕ ਚਰਨ ਪਏ, ਗੁਰਦੁਆਰਾ ਭਵਿੱਖਤ ਸਾਹਿਬ, ਜਿੱਥੇ ਆਪ ਜੀ ਦਰਸ਼ਨ ਦਾਰੇ ਕਰ ਰਹੇ ਹੋ। ਅੱਜ ਦਾ ਇਹ ਮਹਾਨ ਜੋ ਗੁਰੂ ਕੇ ਲੰਗਰ ਦਾ ਪ੍ਰਾਰੰਭ ਹੋਇਆ ਹੈ, ਛੇਵੇਂ ਪਾਤਸ਼ਾਹ ਮਹਾਰਾਜ ਤੋਂ ਨਵਾਜੇ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਯੋਗ ਅਗਵਾਈ ਸਹਿਤ ਇਸ ਅਸਥਾਨ ਦੀ ਸੇਵਾ ਸੰਭਾਲ ਦਲ ਪੰਥ ਦੇ ਸਹਿਤ ਬਾਬਾ ਜੀ ਵਿਚਰ ਕੇ ਨਾਮ ਬਾਣੀ ਦਾ, ਕਥਾ ਕੀਰਤਨ ਦਾ, ਗੁਰੂ ਕੇ ਦੇਗ ਲੰਗਰਾਂ ਦੇ ਪ੍ਰਵਾਹ ਚਲਾਉਂਦੇ ਨੇ ਅਤੇ ਤਕਰੀਬਨ ਹਰ ਰੋਜ਼ ਹੀ ਜਿੱਥੇ ਜਿੱਥੇ ਦਲ ਪੰਥ ਵਿਚਰਦਾ ਹੈ, ਸਥਾਨਾਂ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ। ਇਹ ਮਹਾਨ ਸਿੱਖੀ ਦਾ ਪ੍ਰਚਾਰ ਕਰਦਿਆਂ ਹੋਇਆਂ ਜੋ ਇਹ ਪੂਰਾ ਵਰ੍ਹਾ ਹੀ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਅਤੇ ਸਤਿਗੁਰਾਂ ਦੇ ਮਹਾਨ ਗੁਰਸਿੱਖ ਬਾਬਾ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਮਹਾਨ ਲਾਸਾਨੀ ਅਦੁੱਤੀ ਕੁਰਬਾਨੀ ਨੂੰ ਕੁਰਬਾਨ ਹੁੰਦਿਆਂ ਹੋਇਆਂ ਅੱਜ ਸਮੁੱਚਾ ਹੀ ਸਿੱਖ ਜਗਤ ਮਹਾਰਾਜ ਦੀ ਕਿਰਪਾ ਦੁਆਰਾ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਜੋ ਅੱਜ ਇਸ ਸਥਾਨ ਤੇ ਆਰੰਭੇ ਗਏ ਨੇ। ਅੱਜ ਤੋਂ ਇਹ ਲੰਗਰ ਪ੍ਰਾਰੰਭ ਹੋਏ ਦਿਨ ਰਾਤ ਅਟੁੱਟ ਭੰਡਾਰੇ ਉਨੱਤੀ ਤਰੀਕ ਤੱਕ ਸਾਰੇ ਸਮਾਪਤੀ ਸਮਾਗਮੀ ਸਮਾਗਮ ਸਮਾਪਤੀ ਤੱਕ ਇਹ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਚੱਲਣਗੇ। ਸੰਗਤਾਂ ਨੂੰ ਸਨਿਮਰ ਬੇਨਤੀ ਹੈ, ਜਿੱਥੇ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਚੱਲਣੇ ਹੈ, ਉੱਥੇ ਅਖੰਡ ਪਾਠਾਂ ਦੀ ਲੜੀ ਤੇ ਦੋਨੋਂ ਟਾਈਮ ਦੀਵਾਨ ਸਜਦੇ ਰਹਿਣੇ ਹੈ। ਆਪ ਸੰਗਤਾਂ ਨੇ ਸਮੇਂ ਸਿਰ ਦਰਸ਼ਨ ਦੇਣੇ ਹੈ। ਇਹ ਸੰਪਰਦਾ ਦੇ ਮੁਖੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜੋ ਸਾਰੇ ਪ੍ਰੋਗਰਾਮਾਂ ਦੇ ਵਿੱਚ ਬਾਬਾ ਜੀ ਆਪ ਹਾਜ਼ਰੀਆਂ ਭਰਦੇ ਨੇ। ਅੱਜ ਬਾਬਾ ਜੀ ਵੱਲੋਂ ਇਹਨਾਂ ਲੰਗਰਾਂ ਦੀ ਪ੍ਰਾਰੰਭਤਾ ਹੋਈ ਹੈ। ਆਪ ਲੰਗਰਾਂ ਦੀ ਹਾਜ਼ਰੀ ਭਰਨ ਵਾਸਤੇ ਛਕਣ ਦੇ ਲਈ ਸੰਗਤਾਂ ਦੇ ਕੋਲ ਬੇਨਤੀ ਹੈ ਕਿ ਲੰਗਰਾਂ ਦੀ, ਕਿਉਂਕਿ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੇ ਇਹ ਲੰਗਰਾਂ ਨੂੰ ਮਹਾਨ ਵਿਸ਼ਾਲਤਾ ਦਿੰਦਿਆਂ ਹੋਇਆਂ ਪਹਿਲੇ ਪੰਗਤ ਤੇ ਪਾਛੇ ਸੰਗਤ, ਇਹ ਸੱਚੇ ਪਾਤਸ਼ਾਹ ਨੇ ਵਡਿਆਈ ਬਖਸ਼ੀ ਸੀ। ਅੱਜ ਮਹਾਰਾਜ ਦੀ ਕਿਰਪਾ ਦੁਆਰਾ ਅਨੇਕਾਂ ਹੀ ਪਦਾਰਥਾਂ ਕਰਕੇ ਗੁਰੂ ਕੇ ਲੰਗਰ ਵਰਤਣੇ ਆਰੰਭ ਹੋਏ ਨੇ। ਗੁਰੂ ਕੇ ਲੰਗਰਾਂ ਵਿੱਚ ਇਸੇ ਤਰ੍ਹਾਂ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੇ, ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਨੀਆਂ ਨੇ। ਇਹ ਬੇਨਤੀ ਨੂੰ ਆਪ ਜੀ ਨੇ ਪ੍ਰਵਾਨ ਕਰਨੀ। ਅੱਜ ਇਹ ਸਮੇਂ ਤੇ ਜੋ ਲੰਗਰਾਂ ਦੀ ਆਰੰਭਤਾ ਕਰਦਿਆਂ ਹੋਇਆਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਨੇ ਆਪ ਆਣ ਕੇ ਲੰਗਰਾਂ ਦੀ ਪ੍ਰਾਰੰਭਤਾ ਕਰਦਿਆਂ ਹੋਇਆਂ ਪੰਗਤ 'ਚ ਬੈਠ ਕੇ ਗੁਰੂ ਕੇ ਲੰਗਰ ਛਕ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰਦਿਆਂ ਹੋਇਆਂ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਤੇ ਮਹਾਰਾਜ ਦੀ ਕਿਰਪਾ ਦੁਆਰਾ ਅੱਜ ਜੋ ਵਿਸ਼ੇਸ਼ ਪ੍ਰੋਗਰਾਮ ਸੋਲਾਂ ਤਰੀਕ ਨੂੰ ਯੂਨੀਵਰਸਿਟੀ ਸਕੂਲਾਂ ਕਾਲਜਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੈਂਤੀ ਹਜ਼ਾਰ ਬੱਚਿਆਂ ਨੇ ਜਿਨ੍ਹਾਂ ਨੇ ਗੁਰੂ ਕੀ ਬਾਣੀ ਦੇ ਸਹਿਜ ਪਾਠ ਕੀਤੇ, ਅੱਜ ਉਹਨਾਂ ਦੀ ਸੰਪੂਰਨਤਾ ਦੇ ਸਮੇਂ ਅੱਜ ਇੱਥੇ ਲੰਗਰਾਂ ਦੀ ਪ੍ਰਾਰੰਭਤਾ ਹੋ ਰਹੀ ਹੈ। ਆਪ ਗੁਰੂ ਕੀਆਂ ਸੰਗਤਾਂ ਲੰਗਰ ਛਕੋ, ਨਾਮ ਜਪੋ, ਆਪਣੇ ਜੀਵਨ ਨੂੰ ਵਡਭਾਗੇ ਬਣਾਓ, ਅੰਮ੍ਰਿਤ ਛਕ ਕੇ ਗੁਰੂ ਵਾਲੇ ਹੋ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।